ਸਤਿੰਦਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਕਠਿਆਲਾ ਤੇ ਮਾਨਯੋਗ ਐਸਐਸਪੀ ਦੇ ਹੁਕਮਾਂ ਅਨੁਸਾਰ ਰੇਡ ਕੀਤੇ ਜਾ ਰਹੇ ਆ। ਅੱਜ ਕੰਬਾਈਨਡ ਰੇਂਜ ਕੀਤਾ ਆ, ਨਾਲ ਹੀ excise party inspector excise inspector Shri Vijay Kumar ji ਤੇ ਨਾਲ ਪੁਲਿਸ ਪਾਰਟੀ ਤੇ ਲਾਹਣ ਫੜੀ ਹੈ ਜੀ ਤੇ ਕੁਝ ਆਪਣੇ ਇੱਕ ਦੋ ਖਾਲੀ ਭਾਂਡਿਆਂ ਨਾਲ।
ਸਰ, ਕਿੰਨੇ ਕੁ ਲੀਟਰ ਜਿਹੜੀ ਹੈਗੀ?
ਇਹ ਕੋਈ ਹੁਣੀ ਕਰੀਬ ਸੌ ਕੁ ਲੀਟਰ ਦੇ ਕਰੀਬ ਹੋਊ।
ਤੇ ਸਰ, ਅ ਜਿਹੜਾ ਆਪਣਾ ਪਰਚਾ ਕੱਟਿਆ ਜਾ ਰਿਹਾ, ਕਿੰਨੇ ਜਣੇ ਦੇ ਕੱਟਿਆ ਜਾ ਰਿਹਾ?
ਇਹ ਸਾਰੇ ਇੱਕ ਤੇ ਹੀ ਜਾ ਰਿਹਾ ਜੀ। ਉਹ ਜਿਹੜਾ ਮੌਕੇ ਤੇ ਤੋਂ ਚਾਰ ਚਫੇਰੇ ਚਰੀਆਂ ਆ, ਜਦੋਂ ਪੁਲਿਸ ਪਾਰਟੀ ਦੀ ਆਮਦ ਵੇਖੀ ਦੂਰੋਂ, ਉਹ ਮੌਕੇ ਤੋਂ ਫਰਾਰ ਹੋ ਗਏ।
ਆਪਣਾ ਕਿਹੜੇ ਥਾਣੇ 'ਚ ਕੱਟਿਆ ਜਾ ਰਿਹਾ ਜੀ?
ਇਹ ਡੇਰਾ ਬਾਬਾ ਨਾਨਕ।
ਇਹ ਰੇਡ ਅਸੀਂ ਸਹਾਇਕ ਕਮਿਸ਼ਨਰ ਆਬਕਾਰੀ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੀਤਾ ਹੈ ਤੇ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਰੇਡ ਕੀਤਾ ਗਿਆ, ਜਿਸ ਦੇ ਦੌਰਾਨ ਸਾਨੂੰ ਤਕਰੀਬਨ ਚਾਰ ਸੌ ਸਾਢੇ ਚਾਰ ਸੌ ਲੀਟਰ ਲਾਹਨ ਮਿਲੀ ਹੈ, ਜਿਹਨੂੰ ਮੌਕੇ 'ਤੇ ਨਸ਼ਟ ਕੀਤਾ ਗਿਆ।
ਸਰ, ਲਾਹਨ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਜਿਹੜੀ ਬਰਾਮਦ ਹੋਈ ਹੈ ਜੀ?
ਲਾਹਨ ਤੋਂ ਇਲਾਵਾ ਸਾਨੂੰ ਸਿਰਫ ਜੋ ਜਿਹੜੇ ਖਾਲੀ ਭਾਂਡੇ ਕੁਝ ਬਰਾਮਦ ਹੋਏ ਆ, ਛਕਾਲਾ ਵਗੈਰਾ ਬਰਾਮਦ ਹੋਇਆ, ਜਿਸ ਨਾਲ ਸ਼ਰਾਬ ਕੱਢੀ ਜਾਂਦੀ ਹੈ।
ਟੋਟਲ ਕਿੰਨੇ ਪਰਚੇ ਜਿਹੜੇ ਹੁਣ ਤੱਕ ਸਰ ਕੱਟੇ ਗਏ ਜੀ?
ਇਹਦੇ ਦੌਰਾਨ ਇੱਕ ਪਰਚਾ ਹੋਇਆ ਇਹ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ। ਤਕਰੀਬਨ ਤਿੰਨ ਤੋਂ ਚਾਰ ਸੌ ਲੀਟਰ ਜਿਹੜੀ ਲਾਹਨ ਜਿਹੜੀ ਨਸ਼ਟ ਕੀਤੀ ਗਈ ਅੱਜ, ਜਿਹੜੀ ਲਵਾਰਸ ਜਗ੍ਹਾ ਤੋਂ ਸਾਨੂੰ ਮਿਲੀ ਸੀਗੀ। ਇਸ ਤੋਂ ਇਲਾਵਾ ਜਿਹੜੀ ਇੱਕ ਲਾਹਨ ਇੱਕ ਤੇ ਬੰਬੀ ਤੋਂ ਮਿਲੀ ਹੈ, ਜਿਹਦੇ ਅਗੇਂਸਟ ਅਸੀਂ ਪਰਚਾ ਕਰਵਾਇਆ ਡੇਰਾ ਬਾਬਾ ਨਾਨਕ ਦੇ ਵਿੱਚ।